ਬੀਬਾ ਰਾਗੀ ਕਰਤੋ ਬਈ ਇਹ ਕਿਹੜਾ ਤਲਦਾਂ ਤੇ ਚਾਹ ਸਾਸ ਚੈੱਕ ਕਰਦੇ ਹੋਰੇ ਸ਼ਾਦੋ ਰੱਖ ਬੇਟਾ ਵੈਜੀਟੇਬਲ ਗੱਡਾ ਹੈ ਮੇਰਾ ਹੈ ਟਾਂਕਾ ਇਹ ਥੋੜਾ ਉਹਦੇ ਵਿੱਚ ਕੋਰ ਰੱਖਦਾ ਨਾ ਇਹਨੂੰ ਅਲੱਗ ਰੱਖ ਕੋਲ ਕਵਰ ਕਰਕੇ ਰੱਖ ਐਂਟੀ ਕਾਸਟ ਜਦੋਂ ਅਜੀ ਕੋ ਆਇਆ ਤਾਂ ਗਰਲਸਮੈਨ ਨੂੰ ਤੈਨੂੰ ਕੰਮ ਕੋਲ ਦਾ ਸਾਰਾ ਇਹਨਾਂ ਥਾਣਾ ਕਰਨਾ ਪੈਂਦਾ ਹੈ ਕਾਸਟ ਲੈਂਦਾ ਤੱਕਣ ਰੱਖ ਹੈ ਜੀ ਜੀ ਆ ਮੈਂ ਇਹ ਬਖਾ ਦੇ ਆਪਣੀ ਜਰਾ ਸਰ ਆ ਸਪਾਈਸ ਕੋਈ ਰੱਖਿਆ ਕਰੋ ਜਰਾ ਬਿਲਕੁਲ ਜੀ ਲੱਗਦਾ ਮੱਤਾ ਕੋਈ ਫਲਾ ਇੱਕ ਗਾੜੀ ਠੀਕ ਐ ਸਰ ਇਹਦਾ ਟੂ ਟੂ ਵੀ ਯਾਰ ਕਾਰ ਤੋਂ ਚਲਾਇਆ ਕਰੋ ਜਾਨੀਆ ਹਾਂ ਮੈਂ ਲਗਾ ਦਿੰਦਾ ਦੋਨੋਂ ਥੈਂਕ ਯੂ ਸਰ ਥੈਂਕ ਯੂ ਥੈਂਕ ਯੂ ਥੈਂਕ ਯੂ ਟੂ ਨਾਈਟ ਜਿਵੇਂ ਚੱਲਦਾ ਕੰਮ ਕਰ ਠੀਕ ਐ ਸਰ ਬਸ ਇਹ ਰਿਸ਼ਤਾ ਕਰ ਰਜਿਸਟ੍ਰੇਸ਼ਨ ਕਿੱਥੇ ਲੜੀਆਂ ਚੌਕ ਹਾਂਜੀ ਹਾਂਜੀ ਉੱਥੋਂ ਮੈਂ ਸਮਝ ਗਿਆ ਲੜਾਈਆਂ ਚੌਕ ਵਾਲਾ ਲੜਾਈਆਂ ਚੌਕ ਆਣਾ ਤਾਰੇ ਅਰਜੀ ਸਵੇਰੇ ਮੈਂ ਤਾਰੇ ਬਣਵਾ ਕੇ ਆਉਂਦੀ ਹਾਂ ਚਲ ਫਰੈਸ਼ ਇਹ ਵੀ ਚੀਜ਼ਾਂ ਦਾ ਠੀਕ ਹੈ ਜਿੰਦਾ ਉਹ ਨਹੀਂ ਖਿਆਲ ਰੱਖਦਾ ਉਹ ਵੀ ਚੀਜ਼ਾਂ ਦੇਖਣੀਆਂ ਜਿਹੜਾ ਰਾਮ ਮਟੀਰੀਅਲ ਯੂਜ਼ ਕਰਦੇ ਉਹ ਕਿੱਦਾਂ ਦਾ ਕਰਦੇ ਆ ਫਿਰ ਆਪ ਕੋਡ ਸੇਫਟੀ ਦਾ ਲਾਇਸੈਂਸ ਲਾਇਸੈਂਸ ਦਾ ਕਰੇ ਫੇਸਕੋ ਟੈਪ ਹੈ ਕੋਲਾ ਕੋਈ ਆਫਰ ਆਨਲਾਈਨੋਂ ਦੇਖ ਕੇ ਤਾਂ ਰਮਾਲ ਬਣ ਲਿਆ ਗਰਦ ਆ ਅਮਾਤ ਵੀ ਜਵਦਾਂ ਆਪ ਦਾ ਲਾਇਸੈਂਸ ਹੈ ਤੁਹਾਨੂੰ ਪੂਨ ਸੇਫਟੀ ਸਰਦਾਰ ਜੀ ਤੁਸੀਂ ਵੀ ਦਿਖਾਓ ਜਿਸ ਨੂੰ ਕਿਥੇ ਪੂਨ ਸੇਫਟੀ ਦੇ ਲਾਇਸੈਂਸ ਕੋਲ ਜਿਹੜਾ ਪ੍ਰਾਇਮਰੀ ਚੀਜ਼ ਚਾਹੀਦੀ ਸਭ ਤੋਂ ਪਹਿਲਾਂ ਉਹ ਤੁਹਾਡੇ ਕੋਲ ਹਰੇ ਤੋਂ ਇੰਨਾ ਚੋ ਕੁਝ ਲੈ ਆਉਂਦੇ ਸਾਨੂੰ ਉਹ ਹੋਣੀ ਪਤਾ ਵੀ ਉਹ ਵੀ ਹੋਣਾ ਚਾਹੀਦਾ ਲੈ ਜੀ ਚੱਕ ਕੇ ਸਮਾਨ ਕੋਟਾ ਸਾਰਾ ਆਖਰੀ ਕੋਜ਼ਰ ਤੋਂ ਵੀ ਆਖਰੀ ਤੇ ਰਹਿ ਜਾ ਕੰਪਨੀ ਤੋਂ ਕਰਵਾ ਲੈ ਸਾਡੇ ਮੈਂ ਰਿਵਿਊ ਹੋਣਾ ਨਾ ਰਿਫਰੈਸ਼ ਕਰਾ ਕੇ ਸਭ ਆਪੇ ਇੱਛਾ ਕਰਦਾ ਨਾ ਰਿਫਰੈਸ਼ ਕਰਾ ਕੇ ਆਹ ਦੇਖ ਸਕਦੇ ਆਂ ਮਾਨਸਾ ਕਿੰਨਾ ਆ ਤੇਲ ਨੂੰ ਕਿੰਨੇ ਚਿਰ ਹੋਇਆ ਵਰਤਿਆ ਇਹ ਐ ਦੋ ਦਿਨ ਹੋ ਗਏ ਕਿੰਨੀ ਵਾਰੀ ਵਰਤ ਲਿਆ ਇਹ ਬਸ ਦੋ ਕਿੰਨੀ ਵਾਰੀ ਆ ਤੇਲ ਕਿੰਨੀ ਵਾਰੀ ਵਰਤ ਲਿਆ ਪੱਤ ਫਰਾਈ ਕਿੰਨੀ ਵਾਰੀ 1 2 3 4 ਕਿੰਨੀ ਵਾਰੀ ਆਈਟਮਾ ਕਰੀ ਟੋਕੇ ਰੱਖੋ ਯਾਰ ਆ ਜਿਹੜਾ ਮਟੀਰੀਅਲ ਰੱਖਿਆ ਆਪੇ ਕੰਮ ਕਰਦੇ ਆ ਉਹਨੇ ਲਾ ਲਾ ਜੇ ਤਾਂ ਬੰਬਾ ਜੇ ਡੇ ਜਾਨੇ ਤੇਰੇ ਆ ਤੇ ਉੱਪਰ ਦੀ ਲਗਾ ਲਿਆ ਕਰੋ ਐਤਾ ਉੱਪਰ ਦੀ ਲਗਾ ਲਾ ਉਹ ਕਿੱਲਾ ਹੁੰਦਾ ਨਾ ਉਹ ਤੂੰ ਰੱਖਿਆ ਕਿੱਥੇ ਆ ਉਹ ਭਾਂਡਾ ਰੱਖ ਲਾ ਉਹ ਤੇ ਰੱਖ ਲੈ ਨੂੰ ਅੱਦੇ ਰੱਖ ਤੇ ਤਵਾ ਵੀ ਉਹਨਾਂ ਹੀ ਸਾਫ ਕਰਨਾ ਉਹ ਗੰਦੇ ਜੇ ਨਾ ਸਫਾਈ ਕਰੋ ਮਾਈਸਟਿਕ ਸ਼੍ਰੀ ਗੁਰੂ ਪਾਤਾ ਜੀ ਤੁਹਾਨੂੰ ਸਲਾਮਤ ਤੇ ਬਾਲਿੰਗ ਦੀ ਜੋ ਟੋਟੀ ਆ ਮਾਸਕ ਵੀ ਲਾਕਦੇ ਰੋਜ਼ਾਨਾ ਮਹਾਰਾ ਦੀ ਵਰਤ ਮਾਸਕ ਰੱਖੋ ਧੁੱਪ ਕੇ ਛਿੱਟਦੇ ਆ ਵਿੱਚ ਇਹ ਤਾਂ ਲੱਗਾਉਣਾ ਚਾਹੀਦਾ ਹਾਂ ਆ ਵੀ ਧੋਖੇ ਰੱਖਿਆ ਕਰੋ ਜਿੰਨੇ ਟੱਕਦੇ ਆ ਹਾਂ ਤੇ ਉਧਰ ਤੋਂ ਜ਼ਿਆਦਾ ਬੈਕਟੀਰੀਆ ਇੱਥੇ ਹੁੰਨੇ ਆ ਹਾਂ ਉਹ ਲੈ ਆ ਲੈ ਚੀਸ ਕੱਢਿਆ ਪਾਲਤੋਂ ਲਾਇਸੈਂਸ ਕਿ ਪੰਜਾਬ ਨਾਲ ਜਾਂਦਾ ਹਾਂ ਇਹਦਾ 4-5 ਲੈ ਕੇ ਆ ਔਰ ਉਹ ਸਾਫ ਜਿਹੜੇ ਬਾਰ-ਬਾਰ ਇੱਕੋ ਨਾਲ ਜੂਸ ਕਰੀ ਜੋ ਅੱਜ ਕੱਲ ਸਰਦੀ ਆ ਛਿੱਕਾਂ ਜ਼ੁਕਾਮ ਹੁੰਦਾ ਹੈ ਉਹਦੇ ਠੁਕਣਾ ਨਹੀਂ ਉਹਦੇ ਚ ਨਿਕਲੂਗਾ ਪਾਓ ਲਾਉਣ ਨੂੰ ਮੈਂ ਕੱਪੜਾ ਲੈ ਕੇ ਆਉਂਗਾ ਲਾਣਾ ਆਖਾ ਹਣਾ ਆਇਆ ਨੂੰ ਧੱਕੇ ਰੱਖਿਆ ਓਏ ਕਾ ਨਾ ਇਤਨਾ ਨਾਲ ਆਪਾਂ ਨਾਲ ਇਹ ਲੱਗ ਜਾਂਦਾ ਇੰਨਾ ਹਾਂਜੀ ਹਾਂਜੀ ਸਰ ਹੁਣ ਤਾਂ ਲੋਕ ਗਾਹ ਤਾ ਹੈ ਵੀ ਹਾਂਜੀ ਸਰ ਬਲੇ ਹੁਣ ਕਿੱਥੇ ਹਰ ਵਾਰ ਫੋਟੋ ਉੱਤੋਂ ਵਾਇਰਲ ਹੋਣ ਰਿਹਾ ਸਾਰਿਆਂ ਨੂੰ ਯਾਰ ਬਾਲੀ ਜਾਂਦੇ ਆ ਕਾਦੇ ਬਣਾਇਆ ਲੱਡੂ ਜੈ ਹੈਲੋ ਡਾਕਟਰ ਇਹ ਗਏ ਨਹੀਂ ਦੇਖੋ ਹੈ ਦੇ ਨਾ ਤੁਸੀਂ ਖੁਦ ਕਸਟਮਰ ਆ ਤੁਸੀਂ ਇਹਨਾਂ ਨੂੰ ਕਿਆ ਕਰੋ ਤੇ ਨੇਲ ਵੀ ਇਹਦੇ ਦੇਖੋ ਕਦੇ ਕਦੇ ਆਪਾਂ ਇਹਨਾਂ ਨੂੰ ਪੈਸੇ ਦੰਨੇ ਆ ਇਹਦਾ ਫਰਜ਼ ਹੈ ਸਾਨੂੰ ਮਿਆਰੀ ਚੀਜ਼ ਖਾਈ ਚੀਜ਼ ਦਾ ਖਿਆਲ ਰੱਖਣਾ ਜਿਹੜੀ ਚੀਜ਼ ਵੀ ਤੁਹਾਨੂੰ ਲੱਗਦਾ ਇਹਨੂੰ ਕਹੋ ਤੇ ਤੇਰਾ ਲਾਇਸੈਂਸ ਕਿੱਥੇ ਆ ਫੂਡ ਦਾ ਨੂੰ ਕੋਟ ਕਿੱਥੇ ਲਾਇਆ ਹਵਾ ਚ ਥੋੜੋ ਕੰਮ ਕਰੀ ਜਾਣਾ ਇਹਦੇ ਨੇਲ ਵੀ ਚੈੱਕ ਕਰ ਲਓ ਕਦੀ ਕੱਟਿਓ ਕੈਪਟੂ ਨਹੀਂ ਪਾਈਆਂ ਗਲਾ ਇਹ ਮੜਾ ਜਾਵੇ ਛਿੱਕਿਆ ਥੁੱਕਿਆ ਥੁੱਕ ਲੱਗ ਪੈਣਾ ਇਹਨਾਂ ਨੂੰ ਖੋ ਇਹਨਾਂ ਨੂੰ ਰੋਕਿਆ ਕਰੋ ਆਸ ਕਿੱਥੇ ਆਵੇ ਉਹ ਲੋਕਤੀ ਮੈਨੇ ਤੁਹਾਨੂੰ ਕਹਿੰਦੇ ਮੈਂ ਦੇਖਿਆ ਇਹ ਗਏ ਨਹੀਂ ਜੀ ਉੱਥੇ ਲੱਗਦੇ ਮੈਨੂੰ ਹੈ ਇਹ ਗਿਆ ਵੀ ਨਹੀਂ ਉਧਰ ਨੂੰ ਉੱਥੇ ਖੁੰਡ ਨਹੀਂ ਗੱਲ ਬਾਤ ਗਿਆ ਤੈਨੂੰ ਸੁਣਿਆ ਨਹੀਂ ਟੋਪੀ ਲਾਹ ਕੌਣ ਆ ਫਰੀਜ਼ਨ ਕੌਣ ਆ ਤੁਸੀਂ ਆ ਤੁਸੀਂ ਇਹਨੂੰ ਕਹਿਣਾ ਆ ਉਹ ਸਾਡੇ ਮੇਰੇ ਕਹਿਣ ਦੀ ਤਾਂ ਨਹੀਂ ਉਹ ਉਹ ਜ਼ਰੂਰੀ ਹੈ ਜੀ ਟੋਪੀ ਵੀ ਪਾਓ ਟੋਪੀ ਲਾਓ ਤੇ ਲਾਇਸੈਂਸ ਕਿੱਥੇ ਹੈ ਲਾਇਸੈਂਸ ਲਿਆ ਇਹਨੂੰ ਖੋਲਣੀ ਨਹੀਂ ਨਾ ਹੁੰਦੀ ਇਹਨੂੰ ਲਿਆ ਲਾਇਸੈਂਸ ਕਿੱਥੇ ਬਈ ਹਾਂ ਹਾਂਜੀ ਲਾਇਸੈਂਸ ਫੋਨ ਚ ਨਹੀਂ ਤੁਸੀਂ ਇਹਨੂੰ ਲੈਮੀਨੇਟ ਕਰੂਗਾ ਉਹ ਕਿਹਦੇ ਲਾਇਸੈਂਸ ਤੇ ਲਾਉਣਾ ਆ ਠੀਕ ਹੈ ਜੀ ਕਿੱਥੇ ਦਿਖਾੜ ਕਿਹੜਾ ਕਰੋ ਚੱਕੇ ਦਾ ਲੈਸਾ ਦਿਖਾਓ ਅਗਲੀ ਵਾਰੀ ਟਰਾਲੀ ਆਣੀ ਆ ਠੀਕ ਹੈ ਸਰ ਚਿਕਨ ਵਿੱਚੇ ਹੋਣਾ ਹੋਰ ਕੌਣ ਆ ਤੁਹਾਡੇ ਨਾਲ ਇਹਨਾਂ ਖੋਲਣੀ ਹੁੰਦੀ ਹੈ ਹਾਂਜੀ ਇਹਨੇ ਸਿਰ ਖੋਲਣ ਨਾ ਖੋਲਣ ਕਰਕੇ ਨਹੀਂ ਲਾਉਂਦੇ ਮਾਸਕ ਲਗਾਉਣਾ ਚਾਹੀਦਾ ਮੂ ਤੇ April ਪਾਇਆ ਹੋਇਆ ਕੋਈ ਗੱਲ ਜਿਹੜੀ ਕੰਮ ਕਰੋ ਜਿੰਨਾ ਕੰਮ ਕਰੋ ਜਿੰਨਾ ਉਹਦਾ ਕੰਮ ਕਰਨਾ ਦਿਖਾਓ ਅੱਲਾਹ ਇਸ ਨੂੰ ਦੇਖਿਆ ਕਰਦਾ ਹਾਂ ਹਾਂਜੀ ਜੀ ਇਹਦੇ ਤੇ ਨਾ ਟਾਈਮ ਨਹੀਂ ਲੱਗਦਾ ਮੇਰੇ ਨੂੰ ਹਾਂ ਮੇਨੂੰ ਤਾਂ ਆਸ ਹੈ ਰਸੀਦ ਹੈ ਚਲੋ ਹੋਣਾ ਤੇ ਫਿਰ ਲੱਗ ਰਸੀਦ ਹੈ ਬਣਾ ਕੇ ਫਿਰ ਵੀ ਨਵੇਂ ਰਹਿਣ ਵਾਲੇ ਆ ਇੱਥੇ ਲੱਗਾਓ ਫੋਟੋ ਕਾਪੀ ਨਾਲੋ ਹਾਂ ਫੋਟੋ ਨਾਲ ਲਗਾਉਣਾ ਹੈ ਮੈਡੀਕਲ ਮਾਸਕ ਕੀ ਨੇ ਸੈੱਟ ਹੈ ਹਾਂਜੀ ਤੁਹਾਡਾ ਮਾਸਕ ਕਿੱਥੇ ਆ ਓਏ ਲਾਰੇ ਨਾ ਮਾਸਕ ਇੱਥੇ ਤਾਂ ਕੰਮ ਕਰਨ ਦੇ ਦੇਖ ਕੇ ਤੁਰਨ ਦੌੜ ਗਿਆ ਨਹੀਂ ਨਹੀਂ ਮਾਸਕ ਲੈ ਚੱਲ ਹਲੋ ਮਾਸਕ ਫੀਸਰ ਮੈਂ ਕ ਹੁਣ ਲਿਓਣੇ ਤੂੰ ਬਸ ਪਹਿਲਾਂ ਨਹੀਂ ਤਾਂ ਪਤਾ ਬਾਈ ਤੁਸੀਂ ਸਟੇਜ ਤੇ ਜਾ ਚੈੱਕ ਕਰਾਉਦਾ ਬਿਲਕੁਲ ਗੱਲ ਸਮਝਦੇ ਹੋ ਤੁਸੀਂ ਇੱਕ ਮਿੰਟ ਚੰਨ ਮੇਰਾ ਜਰਾ ਇਧਰ ਨੂੰ ਮੂੰਹ ਕਰ ਲੋ ਜੀ ਆ ਜਿੱਦਾਂ ਮੈਲ ਫਸੀ ਹੁੰਦੀ ਆ ਡਾਡੇ ਨੇਲ ਵਧਾਏ ਹੁੰਦੇ ਕਈਆਂ ਨੇ ਸੇਫਟੀ ਹੈਗੀ ਹੈ ہماری ਹਮਾਰੀ ਆ ਹਾਂ ਬੈਕਟੀਰੀਆ ਪਤਾ ਕਿੰਨੇ ਆ ਉਹਦਾ ਲੈ ਕੇ ਦੇਖੋ ਥੋੜਾ ਸੈਂਪਲ ਨੌ ਚ ਜਦੋਂ ਕਸਟਮਰ ਜਾ ਕੇ ਨਾ ਫਿਰ ਇਹਨਾਂ ਨੂੰ ਹੱਦ ਲਾਉਣੀ ਖਰੀਦਦਾਰਾਂ ਦਾ ਸਵਾਲ ਕਰੇ ਪੈਸੇ ਦਿੰਨੇ ਨਾ ਤੁਸੀਂ ਤੁਹਾਨੂੰ ਪੂਰਾ ਰਾਈਟ ਮਿਲਦਾ ਤੇ ਇਹਨੂੰ ਕੋਈ ਫੂਡ ਸੇਫਟੀ ਗੀਅਰ ਜਿਹੜੇ ਉਹ ਤੁਹਾਨੂੰ ਫਾਲੋ ਕਰਨੇ ਪੈਣ। ਮਾਸਕ ਗਲਵ ਕਿਉਂਕਿ ਅੱਜ ਤਾਂ ਸਰਦੀ ਦਾ ਤਾਵਾ ਖਾਂਸੀ ਛਿੱਟਾ ਹਰੇਕ ਨੂੰ ਹੁੰਦਾ। ਇਹ ਤੁਹ ਵੀ ਪਰੇ ਹੋਣਾ ਇਹਨੂੰ ਮੜੀ ਛੇਕਾ ਜਰਾ ਥੁੱਕ ਸਾਰਾ ਛੱਡ ਦੇਣਾ ਉੱਥੇ। ਮਤਲਬ ਕੋਈ ਜਿਨਾਂ ਨੂੰ ਕਹੋ ਇਹਨਾਂ ਚੀਜ਼ਾਂ। ਨਾ ਬਣਾਓ। ਆਪ ਘਰਿਆ ਕਰਨ ਛੋਪੀ। ਆਹ ਕਿਹੜਾ ਮੋਲ ਬਣੇ ਜੀ? ਮੋਲ ਬਟਰ ਹੈ। ਹਾਂਜੀ। ਦਿਖਾ। ਮੈਂ ਤੁਹਾਨੂੰ ਕਾਪੀ ਕਰਾ ਦੇ ਦਿੱਤੇ ਲਿਖੀ ਹੋਵੇ। ਮੈਂ ਆਇਆ ਕੱਲ ਨੂੰ। ਹਰ ਇੱਕ ਬੰਦੇ ਦਾ ਲਾਇਸੈਂਸ ਨਾ ਹੋਇਆ ਮੇਰੇ ਕੋਲ ਕਿੰਨੇ ਪੈਸੇ ਜਮਾ ਲਾਇਸੈਂਸ ਚਾਹੀਦਾ ਇੱਕ ਮਿੰਟ ਸਰਦੀ ਨੂੰ ਆਖੇ ਬੜੀ ਲੋੜ ਸੀ 3000 1000 4000 ਲਾਇਸੈਂਸ ਬਣਾਉਣਾ ਲਾਇਸੈਂਸ ਇਹ ਰਜਿਸਟ੍ਰੇਸ਼ਨ ਆ ਜਾਇ ਤੋਂ ਉੱਪਰ ਤਾਂ ਲਾਇਸੈਂਸ ਬਣਾਣਾ ਇਤੋਂ ਦੇਖੇ ਇੱਕ ਲੱਖ ਤੋਂ ਘੱਟ ਹੈ ਕਿ ਕਿਦਾਂ ਠੀਕ ਹੈ ਔਰ ਸਿਰਫ ਮੈਨੂੰ ਹਰਾਨੀ ਹੁੰਦੀ ਵੀ ਲਾਇਸੈਂਸ ਸਿਰਫ ਜਿਹੜਾ ਨਾ ਦੋ ਬੰਦਿਆਂ ਨੇ ਦਿਖਾਇਆ ਅਸੀਂ ਕਲੀਨ ਫੂਡ ਸਟਰੀਟ ਹੱਬ ਜਿਹੜੀ ਆ ਉਹ ਉਹ ਅਸੀਂ ਬਣਾ ਸਰਟੀਫਾਈ ਕਰਾਈ ਆ ਸਰ ਇਹ ਲੱਗੋ ਉਹ ਕਿਤੇ ਟੀਟ ਲੋਕ ਆਪੇ ਜਨਾ ਤੇ ਬਾਰ ਬਾਰ ਇਹਨਾਂ ਦੇ ਉੱਤੇ ਚੈਕਿੰਗ ਕਰੀ ਜੋ ਤਾਂ ਤੁਸੀਂ ਸਹੀ ਰਹਿਣਾ ਆਪਾਂ ਰੱਖ ਲੈ ਲੈਮੀਨੇਟ ਕਰਾ ਕੇ ਉੱਥੇ ਲਾ ਆਹ ਜ਼ਰੂਰੀ ਆ ਲਾਇਸੈਂਸ ਜ਼ਰੂਰੀ ਨਹੀਂ ਆਹ ਆ ਤੇਰਾ ਬਹੁਤ ਜ਼ਰੂਰੀ ਆ ਸਰ ਓਨਰ ਦੇ ਕੋਲ ਲਾਇਸੈਂਸ ਹੋਵੇ ਆ ਜਾਏਗੀ ਉੱਥੇ ਡੀਲੀ ਓਨਰ ਤੋਂ ਕਿਉਂ ਕਿਉਂ ਓਨਰ ਤੋਂ ਡੀਲੀ ਕਰਨਾ ਹੈ ਆਹ ਬੜਾ ਟੰਗਦੇ ਹਰ ਇੱਕ ਪੈਸੇ ਵੀ ਲੈਣੇ ਤੁਸੀਂ ਬਣਾਇਆ ਤੁਸੀਂ ਹਾਂਜੀ ਸਰ ਜਿਹਨਾਂ ਦੇ ਕੋਲ ਹੈਗਾ ਜੀ ਹੈਲੋ ਹਾਂ ਡੀਐਚਓ ਬੋਲਦਾ ਡਾਕਟਰ ਲਖਵੇਰ ਹਾਂ ਸਰਸ਼ੀਕਾਲ ਮੈਨੂੰ ਇਹ ਦੱਸੋ ਕਿ ਫੂਡ ਸੇਫਟੀ ਲਾਇਸੈਂਸ ਕਿੱਥੇ ਆਇਤ ਹੈ ਦੇਖ ਮੈਂ ਆਹ ਹਾਂ ਕੋਣੀ ਦਾ ਵਟਸਐਪ ਤੇ ਛੱਡ ਕਰਵਾਵਾ ਤਰੀ ਇੱਥੇ ਕਿਉਂ ਨਹੀਂ ਰੱਖਿਆ ਇੱਕ ਗੱਡੀ ਤੇ ਗੱਡੀ ਤੇ ਲਗਾਉਣਾ ਤੁਸੀਂ ਨਹੀਂ ਤੁਹਾਨੂੰ ਇਹ ਪਤਾ ਹੀ ਨਹੀਂ ਪੇ ਲਾਇਸੈਂਸ ਕਿੱਥੇ ਟੰਗਣਾ ਲੈਮੀਨੇਟ ਕਰਾ ਕੇ ਆਪਣਾ ਜਿਹੜਾ ਫੂਡ ਦਾ ਕੰਮ ਆ ਜਿੱਥੇ ਉੱਥੇ ਲਾਉਣਾ ਚਾਹੀਦਾ ਮੈਂ ਕੋਈ ਗੱਲ ਨਹੀਂ ਸਰ ਮੈਂ ਸਵੇਰੇ ਲਵਾ ਦਾਂਗਾ ਜੀ ਉਹ ਤਾਂ ਹੈਗਾ ਮੇਰੇ ਕੋਲ ਲਾਇਸੈਂਸ ਮੈਂ ਜੇ ਦੇ ਇਹ ਜਿਹੜੀ ਇਹ ਜਿਹੜੀ ਮੈਂ ਗੱਲ ਕਰ ਰਿਹਾ ਨਾ ਇਹ ਵੀ ਤੁਹਾਡੀ ਅਮਰੀਕਾ ਕੈਨੇਡਾ ਤੱਕ ਸਭ ਸੁਣ ਰਹੇ ਆ ਹਾਂ ਜੀ ਅੱਗੇ ਤੋਂ ਅਨਸ਼ੋਰ ਕਰੋ ਇਹ ਚੀਜ਼ਾਂ ਜੀ ਸਰ ਲੋਕੀ ਤੁਹਾਨੂੰ ਮਜ਼ਾਕ ਕਰਨਗੇ ਵੀ ਫੂਡ ਦਾ ਇੰਡੀਆ ਚ ਫੂਡ ਦਾ ਕਿਦਾਂ ਦਾ ਸਟੈਂਡਰਡ ਇਹਨਾਂ ਲੋਕਾਂ ਨੇ ਬਣਾਤਾ ਮੈਂ ਲੇਕੋ ਸਰ ਅਸਾਂ ਤਾਂ ਵੈਸੇ ਆਪਣਾ ਸਵਾਈ ਵਾਲਾ ਕੰਮ ਹੀ ਆ ਬਾਕੀ ਮੈਂ ਫੂਡ ਲਾਇਸੈਂਸ ਮੈਂ ਲਗਵਾ ਦਿੰਦਾ ਕੋਈ ਕਿੱਡੀ ਵਿੱਚ ਵੀ ਕੱਲ ਨੂੰ ਮੈਂ ਚੈੱਕ ਕਰੂੰਗਾ ਨਾ ਸੈਂਪਲਿੰਗ ਵੀ ਕਰਾਂਗੇ ਅੱਜ ਸਾਡਾ ਅਵੇਰਨੈਸ ਦਾ ਆ ਇਹ ਤੋਂ ਬਾਅਦ ਅਸੀਂ ਸੈਂਪਲਿੰਗ ਕਰ ओके थैंक यू। ਉਹ ਕਿ ਨਹੀਂ ਲੈਣਾ ਇਹਨਾਂ ਦਾ ਜਿੱਦਾ ਚੀਜ਼ ਚੰਗੀ ਦੇਣੀ ਆ ਉਹ ਵੀ ਇਹਨਾਂ ਦਾ ਫਰਜ਼ ਬਣਦਾ। ਝੱਕ ਮਾਰੂਗਾ, ਥੁੱਕ ਸਿੱਟੂਗਾ ਇਹ। ਤੁਸੀਂ ਪਾਰੇ ਹੋ ਜੂਗੇ ਬਾਹਰ ਛੱਡ ਦੂਗਾ। ਮਾਲਕ ਕੌਣਾ ਤੇਰਾ? ਸਾਕੇ ਮਾਲਕਾਂ। ਕੱਲ ਨੂੰ ਨਾ ਵਿਵੇਕ ਕੱਲ ਨੂੰ ਇਹਨੂੰ ਨੋਟਿਸ ਦੇ ਕੇ ਜਾਓ ਸਰਪੰਚ ਨੂੰ ਕਰਾ ਕੇ ਜਾਣਾ ਮੇਰੇ ਦਾ ਸਾਈਨ ਤਰਾ ਕੇ। ਇਹਨੂੰ ਲਾਇਸੈਂਸ ਬਣਾ ਦੇ ਇਹ। ਨਹੀਂ ਬਣਾਉਗਾ ਤਾਂ ਕੰਮ ਬੰਦ ਕਰਾਂਗੇ। ਇਹਦੀ ਰੇੜੀ ਮਿਊਂਸੀਪੈਲਿਟੀ ਨੂੰ ਕਹਿੰਦਾ ਚੁੱਕ ਕੇ ਲੈ ਜਾਓ। ਚਾਚੂ ਦਾ ਰੱਖ ਚੰਗੀ ਤਰ੍ਹਾਂ ਜਗ੍ਹਾ ਰੱਖਿਆ ਕਰੋ ਸਾਫ ਕਰਾਂ ਵਾਲੇ। ਕੱਟਣਾ ਹੈ ਆਇਓ ਆ ਆ ਦੇ ਇਹ ਤਾਂ ਪਤਾ ਕਿੰਨੇ ਬੱਤੀਆਂ ਕੱਟ ਕੇ ਆਇਆ ਕਰੋ ਕੋਟ ਦਾ ਕੰਮ ਨਹੀਂ ਹੁੰਦਾ ਸਰ ਅੱਗ ਦੇ ਕਰਕੇ ਹਾਂ ਜੀ ਹਾਂ ਤਾਂ ਪੀ ਨਹੀਂ ਲਾਉਂਦੀ ਨੰਬਰ ਤਾਂ ਡਿੱਗ ਜਾਣੇ ਆ ਹੁਣੇ ਲਾ ਲੰਨਾ ਜੀ ਹਾਂ ਹਾਂ ਸੱਚਾ ਜੀ ਹਾਂ ਜੀ ਤੱਕਣ ਚਾਤੇ ਤੁਸੀਂ ਕੱਟ ਥੋੜਾ ਬੁੱਝੋ ਮਾਰ ਤੇ ਤੇਲ ਦਾ ਸੋਨਾ ਚਾਹ ਰਿਹਾ ਮਿਰਚਾਂ ਨਹੀਂ ਕਿੰਨੀ ਵਾਰੀ ਇਹਨੂੰ ਤਲ ਲਿਆ ਅੱਜ ਅੱਜ ਹੀ ਤਲਿਆ ਅੱਜ ਦਾ ਹੀ ਆ ਜੀ ਅੱਜ ਕਿੰਨੀ ਵਾਰੀ ਇੱਕ 10 ਵਾਰੀ ਪੰਜ ਤਿੰਨ ਟਾਈਮ ਵਾਰ-ਵਾਰ ਮੀਡੀਆ ਚ ਵੀ ਕਹਿੰਨਾ 3 ਟਾਈਮ ਤੋਂ ਵਧ ਨਹੀਂ ਫਰਾਈ ਕਰਨਾ ਉੱਚ ਕੁਝ ਵੀ ਠੀਕ ਹੈ ਜੀ ਨਹੀਂ ਯੂਜ਼ ਹੋਣਾ ਠੀਕ ਹੈ ਜੀ ਜੇ ਤੁਹਾਨੂੰ ਕਹਿ ਦਈਏ ਜ਼ਹਿਰ ਬੱਚਿਆਂ ਲਈ ਇਹ ਤੱਕਾ ਦੋਗੇ ਨਹੀਂ ਆ ਤੁਸੀਂ ਕਹਤਾ ਆਪਾਂ ਇੱਕ ਤਿੰਨ ਵਾਰ ਇੱਕ ਵਾਰ ਤਲ ਲਿਆ ਹਾਂ ਜੀ ਦੂਜੀ ਵਾਰ ਤਲ ਲਿਆ ਤੀਜੀ ਵਾਰੀ ਫਿਰ ਇਹ ਵੱਧ ਨਹੀਂ ਲਾਉ ਕਰਦਾ ਸਦਾ ਕੰਮ ਕਰਦਾ ਤੋਂ ਘਟਿਆ ਨਾ ਕੋਈ ਘਟਾਰ ਕਰਨਾ ਕੋ ਜ਼ਰੂਰੀ ਹੈ ਜੇ ਚਿੰਗ ਨਹੀਂ ਫੂਟ ਸੇਫਟੀ ਚਲੀਏ ਮੇਰੇ ਨਾਲ ਮੂੰਹ ਤਰ ਹਾਂਜੀ ਹਾਂ ਤੇ ਤੈਨ ਤੱਕ ਕਿਉਂ ਨਹੀਂ ਬਾਰਡ ਹੈ ਵਿੱਚ ਫਿਰ ਕਿਹੜਾ ਮਾਲਕ ਕਿਹੜਾ ਮਾਲਕ ਤੇਰਾ ਜੀ ਮਾਲਕ ਕਿਹੜਾ ਮਾਲਕ ਅੱਜ ਦਾ ਜਾਨ ਪਾਣੀ ਨਾ ਕੋ ਜ਼ਰੂਰੀ ਨਹੀਂ ਮੈਂ ਟੋਪੀ ਪਾਉਣਾ ਸਮਝ ਲੱਗ ਗਈ ਹੈ ਮਸਕ ਲਾ ਆਪਣੇ ਨੂੰ ਮਾਸਕ ਲਾ ਹਾਂਜੀ ਮਾਲਕ ਲਾ ਟੋਪੀ ਲਾ ਸਰ ਲਾ ਇਹਨੂੰ ਕਿਹੜਾ ਮਾਲਕ ਅਤਰ ਅਤਰ ਜੀ ਕਿਹੜੇ ਲਾਇਸੈਂਸ ਕਿਉਂ ਨਹੀਂ ਟਾਂਗ ਰੱਖਾ ਯਹਾਂ ਲਾਇਸੈਂਸ ਲਗਾਓ लाइसेंस फूड का काम यहां है लाइसेंस का कर का लॉकर में साफर आ रखी टोपी लाके अस्सलाम वालेकुम नहीं मिनट तो खुलनी नहीं ना ताई पे तो ही लाउंदे ने खुल दी मैंने तोड़ दू हां महंगी भी पेंदी है ना नहीं नहीं मत और ला लो लाल ला लो वो नु भी ला लो और ऊपर से ਆ ਦੇ ਜਿਹੜਾ ਤੂੰ ਨਾ ਗੱਡਾ ਵਾਲ ਦੇ ਬਾਅਦ ਨਾ ਨਾ ਦੱਸਾਓ ਨਾਲੇ ਕੱਢ ਦੂੰਗਾ ਹੈਂ ਤੂਡਕਾ ਕੰਮ ਕਰਤੇ ਹੋ ਨਹੀਂ ਨਹੀਂ ਕੋਈ ਨਹੀਂ ਕਰਦਿਆਂਗੇ ਪਾ ਕੇ ਰੱਖ ਲਓ ਨਹੀਂ ਪਾ ਕੇ ਹਾਂ ਦੇਖ ਲਓ ਤੁਸੀਂ ਆ ਜਿਹੜੇ ਸਾਰੇ ਸਰ ਸਾਹਿਬ ਆਪ ਹਾਂ ਮਾੜਾ ਸਵੇਰ ਤੋਂ ਹਾਂ ਅੱਜ ਅੱਜ ਤੇਰੇ ਕੋਲ ਨਹੀਂ ਆਪੇ ਫੋਨ ਨਹੀਂ ਆਲੋ ਫੋਨ ਲਾ ਪੀਚੋ ਤਾ ਤੁਮ ਨੇ ਤੇ ਨਾਕ ਤੋਂ ਬਗਾਰ ਮਾਕ ਤੋਂ ਬਗਾਰ ਜੇ ਕੋ ਨਹੀਂ ਰਹਾ ਹੋ ਤਾਂ ਸਾਰੇ ਲੈ ਲਓ ਮੇਰੀ ਗੱਲ ਸੁਣਾਈ। ਤੁਹਾਡੇ ਕੋਲ ਫੂਡ ਸੇਫਟੀ ਦਾ ਰਜਿਸਟ੍ਰੇਸ਼ਨ ਆਹੀਂ ਸਾਰਿਆਂ ਦੀਆਂ ਬਣਾਈਆਂ। ਅਸੀਂ ਕਲੀਨ ਫੂਡ ਸਟਰੀਟ ਹੱਬ ਦਾ ਤੁਹਾਨੂੰ ਸਰਟੀਫਿਕੇਟ ਵੀ ਦਵਾਇਆ ਤੇ ਮੈਡੀਕਲ ਵੀ ਸਭ ਦੇ ਕਰਾਏ ਸੀਗੇ ਲਾਇਸੈਂਸ ਰਜਿਸਟ੍ਰੇਸ਼ਨ ਆ ਸਾਫ ਸਫਾਈ ਦਾ ਵੀ ਟ੍ਰੇਨਿੰਗ ਵੀ ਦਿੱਤੀ ਸੀ। ਔਰ ਉਹਦੇ باوجود ਵੀ ਅੱਜ ਸੱਡਨ ਮੈਂ ਸਰਪ੍ਰਾਈਜ਼ ਚੈਕਿੰਗ ਕੀਤੀ ਆ। ਦੇਖਿਆ ਵੀ ਤੁਹਾਡੇ ਕੋਲ ਕੋਈ ਫੂਡ ਸੇਫਟੀ ਦੇ ਜਿਹੜੇ ਗੀਅਰਸ ਆ ਕੈਪ ਟੋਪਿੰਗ ਕੁਝ ਨਹੀਂ ਲਾਇਆ ਕਈਆਂ ਨੇ ਨੋਂ ਵੀ ਵਧੇ ਹੋਏ ਆ ਉਹ ਚੀਜ਼ਾਂ ਅੱਜ ਤੁਹਾਨੂੰ ਵਾਰਨ ਕਰ ਚੱਲੇ ਆ ਠੀਕ ਆ ਤੁਸੀਂ ਆਪ ਦੇਖੋਗੇ ਵੀ ਜਿਹੜੇ ਲੋਕ ਤੁਹਾਡੇ ਕੋਲ ਖਾਣ ਆਉਂਦੇ ਆ ਮੈਨੂੰ ਸਵਾਲ ਦਾ ਜਵਾਬ ਦਿਓ ਵੀ ਉਹਨਾਂ ਨੂੰ ਆ ਇਦਾਂ ਚੰਗਾ ਲੱਗਦਾ ਕਿ ਬੁਰਾ ਲੱਗਦਾ ਤੁਹਾਡਾ ਕੰਮ ਅੱਛਾ ਲੱਗੂਗਾ ਕਿ ਬੁਰਾ ਲੱਗੂ ਚੰਗਾ ਲੱਗੂ ਨਾ ਜਿਹੜਾ ਖਾਣ ਵਾਲਾ ਉਹ ਕਹੂਗਾ ਵੀ ਯਾਰ ਇਹ ਬੰਦੇ ਕਿੰਨਾ ਚਾਲ ਰੱਖਦੇ ਤੁਹਾਡੇ ਬਾਲ ਟੰਗਣੇ ਵਿੱਚ ਉਹਦੇ ਨੇਲ ਨੂੰ ਕੱਟ ਕੇ ਰੱਖੋ ਜੇ ਕਿਸੇ ਕਸਟਮਰ ਨੇ ਤੁਹਾਨੂੰ ਕਹਿ ਤਾ ਲੈ ਨੇਲ ਦਿਖਾ ਹੁਣ ਅਸੀਂ ਟੋਕੀ ਇਹਨੇ ਕਰਤੇ ਆ ਬਹੁਤ ਫੂਡ ਸੇਫਟੀ ਦਾ ਮਾਮਲਾ ਆ ਤੇ ਲੋਕਾਂ ਨੂੰ ਜਦੋਂ ਤੁਸੀਂ ਆਪ ਨਹੀਂ ਤਾਂ ਕਿਤੇ ਬਾਹਰੋਂ ਖਾਣਾ ਹੀ ਹੋਣਾ ਖਾਂਦੇ ਕਿ ਨਹੀਂ ਕਦੀ ਕਦੀ ਟੋਕੀ ਪਾਓ ਆਪੇ ਪੇ ਲਾਇਆ ਸਾਰਿਆਂ ਨੇ ਲਾਇਸੈਂਸ ਵੀ ਪੇ ਐ ਇੰਦਾ ਵਿੱਚੋਂ ਨਹੀਂ ਯਾਰ ਇੱਕ ਮਿੰਟ ਗੱਲ ਸੁਣੋ ਆ ਇੰਪੋਰਟੈਂਟ ਹੈਗਾ ਜੀ ਜੀ ਐਡਾ ਹੀ ਹੋ ਤੈਸੇ ਇਹਨਾਂ ਨੇ ਐਡਾ ਹੀ ਇਹ ਜ਼ਿਆਦਾ ਇੰਪੋਰਟੈਂਟ ਨਹੀਂ ਨਹੀਂ ਸਰ ਠੀਕ ਕਿੰਨੀ ਸੇਲ ਆ ਤੁਹਾਡੇ ਲੈ ਕੇ Delhi ਸਰ 350 ਦਾ 100 ਰੁਪਇਆ ਟੋਟਲੀ ਸੇਲ ਹਾਂਜੀ 300 ਰੁਪਏ ਤਾਂ ਦਿਹਾੜੀ ਨਹੀਂ ਚੱਲਣੀ ਕੰਮ ਕਿੰਦਾ ਚਲੋ ਉੱਚ ਪ੍ਰੋਬਲਮ ਅੱਛਾ 300 ਰੁਪਏ ਦੀ ਜੇ ਤੁਸੀਂ ਸੇਲ ਕਰਦੇ ਆ ਉੱਚ ਬਚਤ ਕਿੰਨੀ ਹੋਊਗੀ Delhi ਸਰ ਖਰਚੇ ਕੱਢ ਕੇ ਸਰ 80% 80 ਰੁਪਏ ਦਿਹਾੜੀ ਨਾ 80 ਰੁਪਏ ਨੇ ਤਾਂ ਕੰਮ ਹੀ ਚੱਲਦਾ ਲੋਕੀ ਚੱਲਦੇ ਘੰਟੇ ਜਿਗ ਮਾਲੀਨੇ ਨੇ ਸਰ ਹੌਲੀ ਹੌਲੀ ਸ਼ੁਰੂ ਕੀਤਾ ਨਾ ਹੌਲੀ ਹੌਲੀ ਗਾਹ ਜੁੜਿਆ ਆ ਕਦੋਂ ਦਾ ਲਾਇਸੈਂਸ ਜੀਸੇ ਦੇ ਚੱਕ ਇਹ ਫੇ ਕਿਦਾਂ ਚਲਾਉਂਗਾ ਫੈਮਿਲੀ ਦਾ 80 ਰੁਪਏ પાર્ਟ ਟਾਈਮ ਕਰਦੇ ਆ ਅੱਛਾ ਠੀਕ ਐ ਤਾਂ ਲਾਇਸੈਂਸ ਠੀਕ ਹੋ ਲੋ ਤਾਂ ਲੈ ਆਵਰੇ ਸਾਰੇ ਨਾ ਮੋਬਾਈਲਾਂ ਚ ਰੱਖਿਓ ਇੱਥੇ ਟੰਗੋ ਕਢਾ ਕੇ ਪਟ ਕੱਲ ਨੂੰ ਨਾ ਦੰਦੇ ਹੋਏ ਨਾ ਫੇਰ ਆਪਕਾ ਕਮੇਟੀ ਵੀ ਰੈਡੀ ਲਿਆ ਆ ਗਾ ਸਭੀਆਂ ਰੈਡੀੀਆਂ ਤੇ ਬਾਈ ਰੈਡੀ ਨਾ ਗਏ ਚੁੱਕੇ ਕੱਲ ਨੂੰ ਜਦੋਂ ਲੈਮੀਨੇਸ਼ਨ ਹੋਣਾ ਸੀ ਦੰਦ ਨਹੀਂ ਕੱਢਨੇ ਹਾਂ ਗੜ ਕੇ ਕੱਲ ਪ੍ਰਿੰਟ ਕਰਾਓ ਨਾਲੇ ਟੋਪੀ ਤੇ ਟੋਪੀ ਲਾਓ ਆ ਗਿਆ ਐ ਜਿੰਨੇ ਪੰਤੇ ਕੱਪ ਕਰਕੇ ਤਾਂ ਆ ਲਾਓ ਖੁਬੀ ਵਿਵੇਕ ਆ ਪਾਪਾ ਨੇ ਬਣਵਾਇਆ ਸੀ ਹਟਾਓ ਇਹਨੂੰ ਕੱਲ ਨੂੰ ਪ੍ਰਿੰਟ ਕਰਾਓ ਪ੍ਰਿੰਟ ਕਢਾ ਵਿਵੇਕ ਤੂੰ ਇਹਨੂੰ ਨਾ ਇੱਕ ਵਾਰੀ ਕੱਲ ਨੂੰ ਇਹਨੂੰ ਆਪ ਜਾ ਕੇ ਕਰਕੇ ਜਾਣਾ ਵਿਵੇਕ ਅੰਜਲੀ ਐਬਸੈਂਸ ਵਿੱਚ ਵੀ ਜਿਮਟ ਕਰੋ ਠੀਕ ਹੈ ਇੱਕ ਵਾਰੀ ਇਹਨਾਂ ਦੇ ਕੋਸ਼ਿਸ਼ ਕਰ ਲੈ ਮੇਰੇ ਲੋੜ ਨਹੀਂ ਤੁਸੀਂ ਆਓ ਇੱਕ ਵਾਰ ਕੇ ਇੰਸ਼ੋਰ ਕਰੋ ਕਿ ਲਾਇਸੈਂਸ ਹੈਗੇ ਨਾਲੇ ਜੋ ਅੱਜ ਕਹਿ ਕੇ ਚੰਨ ਟੋਪੀ ਆਹ ਤਰ੍ਹਾਂ ਦੇਖ ਜਾਣੇ ਆ ਬਾਲ ਦੇ ਇਹਨਾਂ ਨੂੰ ਟੋਪੀਆਂ ਦੇ ਤਾਂ ਲਾਉ ਬਾਲ ਨਹੀਂ ਉਹ ਪਤਾ ਕਿ ਇਹਨੂੰ ਖੋਲਣੀ ਨਹੀਂ ਆਉਂਦੀ ਖੋਲਣੀ ਨਹੀਂ ਆਉਂਦੀ ਉਹਦੇ ਸਰਦਾਰ ਆੜਾ ਉਹਦੇ ਵੀ ਨਹੀਂ ਲੱਗਣੀ ਲੱਗਣੀ ਨਹੀਂ ਲੱਗਣੀ ਤੇ ਦੇ ਉੱਤੋਂ ਦੀ ਲਾ ਲਾ ਚੱਲ ਛੱਟ ਛੱਟ ਹੋਲਾ ਹੋਲਾ ਜਿੰਨਾ ਥਾਲੀਆਂ ਸਾਫ਼ ਕਰਦੇ ਉਹ ਵੀ ਸਾਫ਼ ਹੋਵੇ ਤਿੰਨ ਚਾਰ ਟਾਵਲ ਲਿਆਓ ਇੱਕ ਨੂੰ ਨਾ ਬਾਰ ਬਾਰ ਗੰਦਾ ਕਰੀ ਜੋ ਯੂਜ਼ ਕਰੀ ਜੋ ਕੋਈ ਬੰਦਾ ਵੀ ਤੁਹਾਡਾ ਆਪਣਾ ਬਿਜ਼ਨਸ ਹੈ ਇਹ ਨਿਜਮ ਹੈ ਸਰਕਾਰ ਦੇ ਫੂਡ ਸੇਫਟੀ ਦੇ ਉਹਨਾਂ ਨੂੰ ਤੁਹਾਨੂੰ ਪਾਲਣਾ ਕਰਨਾ ਪੈਣਾ ਜੇ ਅਸੀਂ ਖਰੀਦਣ ਲੱਗੇ ਚਾਹੁੰਦੇ ਸਾਨੂੰ ਕੋਈ ਚੀਜ਼ ਸਹੀ ਮਿਆਰੀ ਮਿਲੇ ਸਹੀ ਹਾਈਜੀਨ ਹਾਲਤ ਚ ਮਿਲੇ ਤਾਂ ਤੁਹਾਨੂੰ ਦੇਣੀ ਵੀ ਪੈਣੀ ਆ ਸਮਝ ਲੱਗ ਗਈ? ਹਾਂਜੀ। ਕੋਈ ਨਹੀਂ ਪੰਜਾਬੀ ਆ ਕੋ ਮੈਂ ਹੋਰ ਲੈਂਗੁਏਜ ਬੋਲਾਂ। ਨਹੀਂ ਨਹੀਂ ਮੇਰੇ ਮਜਾ ਆ ਪੀ। ਬੰਬੈਸਾ ਜੁਪੀ ਵਾਲੇ ਵੀ ਪੰਜਾਬੀ ਤਾਂ ਸਮਝਣ ਹੀ ਲੱਪੇ ਹੁਣ ਆ ਕੇ ਤੁਸੀਂ ਸਾਡੇ ਤੋਂ ਜ਼ਿਆਦਾ ਬੋਲਦੇ ਆ। ਦੇਖੋ ਅਸੀਂ ਤੁਹਾਡੇ ਕੋਲ ਅੱਜ ਆਉਣ ਦਾ ਮਕਸਦ ਕੀ ਆ? ਅੱਜ ਅਸੀਂ ਇਹ ਇੱਦਾਂ ਆਏ ਆ ਤੁਹਾਨੂੰ ਅਵੇਅਰ ਕਰਨਾ ਆਏ ਆ। ਅਕਲ ਦੇਣ ਆਏ ਆ ਫੂਡ ਸੇਫਟੀ ਦੀਆਂ ਗੱਲਾਂ ਸਮਝਾਉਣਾ ਆਏ ਆ। ਜੇ ਤੁਸੀਂ ਹੁਣ ਇਸ ਤੋਂ ਬਾਅਦ ਅਗਲਾ ਸਟੈਪ ਸਾਡਾ ਹੈਗਾ ਸੈਂਪਲ ਲਵਾਂਗੇ ਲੀਗਲ। ਔਰ ਫਿਰ ਤੁਹਾਡਾ ਕੀ ਬਣਨਾ ਉਹ ਤੁਹਾਨੂੰ ਪਤਾ। ਮੈਂ ਕਿੰਨੇ ਸੈਂਪਲ ਭਰੇ ਆ ਔਰ ਤੁਸੀਂ ਹੈਰਾਨ ਹੋਣਾ ਅਨ ਸੇਫ ਆਏ ਆ ਵੋਟਾਂ ਦੇ ਚੱਕਰ ਘਟਣੇ ਪੈਣੇ ਆ ਹੁਣ ਪਤਾ ਤਾਂ ਤੁਸੀਂ ਸੋਚਦੇ ਹੋਣਾ ਹੀ ਨਹੀਂ ਕਿ ਇਹਨੇ ਯਾਰ ਇਹ ਗੱਲ ਗਲਤ ਹੈ ਤੁਹਾਨੂੰ ਲੱਗਦਾ ਇਹਨਾਂ ਨੇ ਸਾਡੇ ਸੈਂਪਲ ਨਹੀਂ ਲੈਣੇ ਤੁਸੀਂ ਕਿਉਂ ਨਹੀਂ ਰਜਿਸਟ੍ਰੇਸ਼ਨਾਂ ਟੰਗੀਆਂ ਇੱਥੇ ਰੇੜੀਆਂ ਤੇ ਟੰਗਣੀਆਂ ਚਾਹੀਦੀਆਂ ਕਿੱਡਾ ਕੋខਾ ਕੰਮ ਹੈ ਇਹਨੂੰ ਰੋਕੋ ਨਾ ਆਪਣਾ ਵੀਡੀਓ ਕਰ ਨਹੀਂ ਹੈਲੋ ਫੂਡ ਸੇਫਟੀ ਦਾ ਜਿਹੜਾ ਫੂਡ ਸੇਫਟੀ ਦੇ ਮੈયર ਹੈ ਜਿਹੜੇ ਫੂਡ ਸੇਫਟੀ ਦੇ ਐਪਰਨ ਪਾ ਕੇ ਐਪਰਨ ਪਾਉਣਾ ਤੁਹਾਡੇ ਚੋ ਕਿਸੇ ਕੋਲ ਐਪਰਨ ਨਹੀਂ ਹੈਗਾ ਦੱਸੋ ਜੇ ਕਿਸੇ ਕੋਲ ਐਪਰਨ ਹੈ ਮੇਰੇ ਖਾਲੇ ਇੱਕ ਬੰਦੇ ਕੋਲ ਐਪਰਨ ਸੀਗਾ ਅਸੀਂ ਟ੍ਰੇਨਿੰਗਾਂ ਵਿੱਚ ਤੁਹਾਨੂੰ ਦੱਸਦੇ ਆਂ ਯਾਰ ਸਾਰਾ ਕੁਝ ਐਪਰਨ ਪਾਉਣਾ ਗਲਵਜ਼ ਪਾਉਣੇ ਮਾਸਕ ਪਾਉਣਾ ਸਿਰ ਤੇ ਟੋਪੀ ਪਾਉਣੀ ਆ ਮਤਲਬ ਮਜ਼ਾਕ ਹੈ ਮਜ਼ਾਕ ਹੈ ਇਹ ਫੂਡ ਸੇਫਟੀ ਦੇ ਇਹ ਸਰਕਾਰ ਹੋਣੀ ਬਣਾਈ ਜਾਂਦੀ ਉਹ ਯਾਰ ਲੋਕਾਂ ਨੂੰ ਮਿਆਰੀ ਚੀਜ਼ ਖਾਣੀ ਆ ਆਪਾਂ ਵੀ ਖਾਣੀ ਆ ਤੁਹਾਡਾ ਬਿਜ਼ਨਸ ਅੱਛਾ ਲੱਗੂਗਾ ਲੋਕੀ ਵਧੀਆ ਕਹਿਣਗੇ ਤੁਹਾਨੂੰ ਮੈਂ ਅੱਗੇ ਤੋਂ ਇਹ ਕਹਿੰਨਾ ਲਾਇਸੈਂਸ ਰਜਿਸਟ੍ਰੇਸ਼ਨ ਉੱਥੇ ਟੰਗੋ ਉਹਦੇ 'ਚ ਕੋਈ ਮੈਂ ਕੋਈ ਏਦਾਂ ਢਿੱਲਮੱਠ ਨਹੀਂ ਵਰਤਣੀ ਠੰਡੋ ਅੱਜ ਤੁਹਾਨੂੰ ਇੰਨਾ ਕੀ ਡੋਜ਼ ਦੇ ਚੱਲੇ ਆਂ ਸਰਦੀ 'ਚ ਤੇ ਗਾਂ ਆਵਾਂਗੇ ਤਾਂ ਸੈਂਪਲ ਭਰ ਕੇ ਜਾਵਾਂਗੇ ਫਿਰ ਤੁਹਾਨੂੰ ਠੰਡ 'ਚ ਵੀ ਪਸੀਨੇ ਆਉਣੇ ਮੈਂ ਤੁਹਾਨੂੰ ਦੱਸ ਦਿੰਨਾ ਓਕੇ ਸ਼ੁਕਰੀਆ ਥੈਂਕ ਯੂ ਕੰਮ ਕਰੋ ਜਿਹੜੇ ਇੱਥੇ ਲੋਕ ਫੂਰਥ ਹੀਟ ਤੇ ਆਉਂਦੇ ਆ ਜਦੋਂ ਉਹ ਆਉਂਦੇ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਇਹਨਾਂ ਨੂੰ ਖੁਦ ਕਹਿਣਾ ਚਾਹੀਦਾ ਤੁਹਾਡੀ ਟੋਪੀ ਨਹੀਂ ਲੱਗੀ ਉਹ ਰਮਾਨੀ ਲੱਗਾ ਜਾਂ ਇਹ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਨਾ ਮੈਂ ਤਾਂ ਵੈਸੇ ਹੀ ਕਹਿਣਾ ਵੇ ਬਾਰ-ਬਾਰ ਇੱਕ ਗੱਲ ਕਹਿਣਾ ਜਾਗੋ ਗ੍ਰਾਹਕ ਜਾਗੋ ਗ੍ਰਾਹਕ ਜਾਗੇ ਮੈਂ ਕੱਲਾ ਥੋੜਾ ਹੁਣ ਕਈ ਜਿਹਾ ਗ੍ਰਾਹਕ ਤਾਂ ਹਰ ਜਗ੍ਹਾ ਪਹੁੰਚ ਰਿਹਾ ਖਾਂਦਾ ਪੀਂਦਾ ਉਹ ਉਹ ਕਵੇ ਪਿਆ ਕੈਪਸ ਕਿਉਂ ਨਹੀਂ ਪਾਈ ਤੂੰ ਤੂੰ ਫੂਡ ਦਾ ਕੰਮ ਕਰਦਾ ਯਾਰ ਤੂੰ ਆਪਣੇ ਨੇਲ ਦਿਖਾ ਜਾ ਰਹਾ ਅਸੀਂ ਦੇਖਣੇ ਇੱਤ ਤੋਂ ਰਖਾਣਾ ਉਹ ਇਹਨਾਂ ਨੂੰ ਪੈਸੇ ਦਿੰਦੇ ਆ ਇਹਨਾਂ ਦੀਆਂ ਯੂਪੀ ਬਿਹਾਰ ਪੰਜਾਬ ਚ ਕੋਠੀਆਂ ਬਣਦੀਆਂ ਉਹਨਾਂ ਦੇ ਸਿਰੋਂ ਜਿਨ੍ਹਾਂ ਨੇ ਮਾਸਕ ਨਹੀਂ ਪਾਏ ਮਾਸਕ ਪਾਉਣੇ ਆ ਛਿੱਕੀ ਜਾਂਦੇ ਆ ਜੁਕਾਮ ਬੁਖਾਰ ਖਾਂਸੀ ਵਾਇਰਲ ਅੱਜਕਲ ਹੋਇਆ ਉਹ ਥੁੱਕ ਸੁੱਟਣਗੇ ਵਿੱਚ ਮਾਸਕ ਪਾਉਣਾ ਚਾਹੀਦਾ ਮਤਲਬ ਲੈਣਾ ਹੀ ਚਾਹੀਦਾ ਮੈਂ ਯਾਰ ਅਸੀਂ ਇਹਨਾਂ ਨੂੰ ਅੱਜ ਅਵੇਅਰ ਕਰ ਚੱਲੇ ਆ ਇਸ ਤੋਂ ਬਾਅਦ ਤਾਂ ਫੇ ਅਗਲੀ ਕਾਰਵਾਈ ਦੂਜੀ ਹੋਣੀ ਆ ਸਾਰੇ ਕਿੰਨੇ ਦਿਨ ਦਾ ਟਾਈਮ ਦਿੱਤਾ ਵੀ ਕਿੰਨੇ ਦਿਨ ਜ ਆਪਣਾ ਆਪਣਾ ਠੀਕ ਕਰ ਲੈਣਗੇ ਉਹ ਇਹਦੇ ਵਾਸਤੇ ਤਾਂ ਕੋਈ ਟਾਈਮ ਨਹੀਂ ਕੱਲ ਤੋਂ ਸ਼ੁਰੂ ਕਰ ਲੈਣਾ ਅਦਰਵਾਈਜ਼ ਜਿਹੜਾ ਨੋਟਿਸ ਦਿੰਨੇ ਆ ਕਲੀਨ ਦਾ ਉਹ ਦੋ ਹਫ਼ਤਿਆਂ ਦਾ ਦੇਈਦਾ ਸੀ ਪਰ ਇਹਨਾਂ ਨੂੰ ਕਹਤਾ ਕੱਲ ਇਹ ਚੀਜ਼ਾਂ ਦਾ ਕੱਲ ਤੋਂ ਹੀ ਇਨਸ਼ੋਰ ਕਰ ਲੈਣੀਆਂ ਚਾਹੀਦੀਆਂ ਇਹਦੇ ਲਈ ਦੋ ਹਫ਼ਤਿਆਂ ਦਾ ਟਾਈਮ ਨਹੀਂ ਹੈਗਾ ਇਹਦੇ ਲਈ ਕੱਲ ਤੋਂ ਹੀ ਸ਼ੁਰੂ ਕਰਨੇ ਕੋਈ ਮੈਂ ਟਾਈਮ ਟੇਮ ਨਹੀਂ ਦੇਣਾ ਆ ਜਿਹੜੇ ਗਲਵਜ਼ ਪਾਉਣੇ ਮਾਸਕ ਪਾਉਣੇ ਇਹਦੇ ਲਈ ਨੇਲ ਕੱਟਣੇ ਇਹਦੇ ਲਈ ਮੈਂ ਤੁਹਾਨੂੰ ਦੋ ਹਫ਼ਤੇ ਨਹੀਂ ਦੇਣੇ ਇਹ ਤੁਹਾਡੇ ਕੱਲ ਨੂੰ ਹੀ ਹੋਣੇ ਚਾਹੀਦੇ ਸਾਰੇ ਠੀਕ ਠਾਕ ਇਹਦੇ ਉੱਪਰੋਂ ਪਾਓ ਆ ਪਾਈਆਂ ਸਾਰਿਆਂ ਦਾ ਦੇਖੋ ਪਾਈਆਂ ਸਰ ਜੇ ਮੈਜ਼ਰਮੈਂਟ ਨਹੀਂ ਕਰਦੇ ਤਾਂ ਫਿਰ ਆਪਾਂ ਅਗਲੀ ਕਾਰਵਾਈ ਕੀ ਪਾਣੀ ਅਗਲੀ ਕਾਰਵਾਈ ਜਿਹੜੀਆਂ ਚੀਜ਼ਾਂ ਆ ਚਟਣੀ ਬਣਾਈ ਹੋਆ ਉਹਦੇ ਸੈਂਪਲ ਲੀਗਲ ਲਵਾਂਗੇ ਅਨਫੋਰਸਮੈਂਟ ਦੇ ਸੈਂਪਲ ਲਵਾਂਗੇ ਸੈਂਪਲ ਫੇਲ ਹੋਣਗੇ ਕਾਰਵਾਈ ਹੋਊਗੀ ਅਨਹਾਈਜਨ ਦਾ ਚਲਾਨ ਕਟਾਂਗੇ ਅਨਹਾਈਜਨ ਦਾ ਚਲਾਨ ਕਟਾਂਗੇ ਉਸੇ ਵੇਲੇ ਕੋ ਏਡੀਸੀ ਦੇ ਸੈਂਕਸ਼ਨ ਜਾਰੀ ਕਰਕੇ ਕੇਸ ਲਾ ਦੇਣਾ ਹੈ ਉਹਦੇ ਲਈ ਰਿਜ਼ਲਟ ਵੀ ਨਹੀਂ ਦੇਖਣਾ ਹੈ ਠੀਕ ਹੈ ਮੈਂ ਡਾਕਟਰ ਲਖਵੀਰ ਸਿੰਘ ਜਿਲ੍ਹਾ ਸਿਹਤ ਅਫਸਰ ਮੇਰੀ ਫੂਡ ਸੇਫਟੀ ਟੀਮ ਦੇ ਵਿੱਚ ਵਿਵੇਕ ਕੁਮਾਰ ਫੂਡ ਸੇਫਟੀ ਅਫੀਸਰ ਤਾਂ ਹੋਰ ਮੈਂਬਰ ਅੱਜ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਚਪਾਟੀ ਖੁੱਲੀ ਆ ਕਚਾਰੀਆਂ ਦੇ ਲਾਗੇ ਇਹਦੀ ਨਿਰੰਤਰ ਪਹਿਲਾਂ ਵੀ ਚੈਕਿੰਗ ਕਰਦੇ ਰਹੇ ਨਾ ਇਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਆ ਅੱਜ ਦੇਖਣ ਆਏ ਸੀ ਕਿੰਨਾ ਕੇ ਇਹ ਫਾਲੋ ਕਰਦੇ ਇਹਨਾਂ ਨੂੰ ਅਸੀਂ ਕਲੀਨ ਸਟਰੀਟ ਫੂਡ ਹੱਬ ਜਿਹੜੀ ਚੁਣੀ ਹੀ ਹੈ ਔਰ ਫੂਡ ਸੇਫਟੀ ਸਟੈਂਡਰਡ ਅਥਾਰਟੀ ਤੋਂ ਜੋ ਜੋ ਉਹਨਾਂ ਦੀਆਂ ਡਾਇਰੈਕਸ਼ਨ ਸੀ ਉਸ ਪੈਰਾਮੀਟਰ ਤੇ ਇਹਨਾਂ ਨੂੰ ਖਰਾ ਉਤਾਰਿਆ ਸੀਗਾ ਪਰ ਅੱਜ ਦੇਖਦੇ ਵੇ ਲੋਕੀ ਢਿੱਲੇ ਪੈ ਜਾਂਦੇ ਆ ਤੋ ਇਹਨਾਂ ਨੂੰ ਫਾਲੋ ਕਰਦੇ ਰਵੋ ਬਾਰ ਬਾਰ ਆਉਂਦੇ ਰਵੋ ਚੈਕਿੰਗ ਕਰਦੇ ਰਵੋ ਤਾਂ ਇਹ ਸੱਟ ਰਹਿੰਦੇ ਨੇ ਤਾਂ ਇਹ ਇਹ ਹਰ ਚੀਜ਼ ਨੂੰ ਹਲਕੇ ਤੌਰ ਤੇ ਲੈਂਦੇ ਆ ਅੱਜ ਬਕਾਇਦਗੀਨ ਆਲੇ ਨੂੰ ਚੈੱਕ ਕੀਤਾ ਔਰ ਕੈਪਸ ਆਪਣੇ ਕੋਲੋਂ ਸਾਰਾ ਲੈ ਕੇ ਆਏ ਸੀ ਕੈਪਸ ਮਾਸਕ ਵਗੈਰਾ ਇਹਨਾਂ ਨੂੰ ਵੰਡੇ ਆ ਆਪ ਇਹਨਾਂ ਦੇ ਪਵਾਏ ਆ ਸੋ ਮੁੱਖ ਔਰ ਲੋਕਾਂ ਨੂੰ ਵੀ ਜਿਹੜੇ ਕਸਟਮਰ ਉਹਨਾਂ ਨੂੰ ਅਵੇਅਰ ਕੀਤਾ ਕਿ ਯਾਰ ਫੂਡ ਸੇਫਟੀ ਵਾਲੇ ਇਕੱਲੇ ਨਹੀਂ ਇਹ ਚੀਜ਼ਾਂ ਕਰ ਸਕਦੇ ਅਸੀਂ ਆ ਕੇ ਚੈਕਿੰਗ ਕਰਨ ਤੁਸੀਂ ਤਾਂ ਰੋਜ਼ ਖਾਂਦੇ ਹੋ ਤੁਸੀਂ ਇਹਨਾਂ ਨੂੰ ਕਹੋ ਕੈਪਸ ਪਾ ਕੇ ਰੱਖੋ ਜਦੋਂ ਇਹਨਾਂ ਨੂੰ ਕਹੋਗੇ ਕਿਉਂ ਨਹੀਂ ਪਾਈ ਕੈਪਸ ਇਹਨਾਂ ਨੂੰ ਲੋਕ ਕਹਿਣ ਲੋਕੀ ਪੁਆਇੰਟ ਆਊਟ ਕਰਨਗੇ ਫੇ ਕਮ ਸੂਤ ਆਉਣਾ ਫਿਰ ਫੂਡ ਸੇਫਟੀ ਤੇ ਜਿਹੜੇ ਸਾਰੇ ਪੈਰਾਮੀਟਰ ਆ ਉਹ ਦੇਖਿਓ ਇਨਵਨ ਲਾਗੂ ਹੋ ਜਾਣਾ ਇਹੀ ਸਾਡਾ ਪੰਜਾਬ ਰੰਗਲਾ ਪੰਜਾਬ ਬਣ ਜਾਣਾ ਇਹੀ ਫੌਰਨ ਦੀਆਂ ਗੱਲਾਂ ਕਰਦੇ ਇਹੀ ਵਿਦੇਸ਼ਾਂ ਤੋਂ ਉੱਪਰ ਬਣ ਜਾਣਾ ਸਾਡਾ ਦੇਸ਼ ਸਾਡਾ ਪੰਜਾਬ ਕਿਸੇ ਕੋਲੋਂ ਘੱਟ ਨਹੀਂ ਹੈਗਾ ਪਰ ਅਸੀਂ ਚੀਜ਼ਾਂ ਨੂੰ ਲਾਈਟਲੀ ਲੈਨੇ ਆ ਨਿਜਮ ਐਕਟ ਕਾਨੂੰਨ ਸਭ ਕੁਝ ਇੱਥੇ ਹੈਗਾ ਲੋਕੀ ਬਲੇ ਹਲਕੇ ਦਾ ਪੀਪਲ ਟੇਕ ఎవਰੀਥਿੰਗ ਲਾਈਟਲੀ ਹਲਕੇ ਤੌਰ ਤੇ ਨਹੀਂ ਲੈਣਾ ਜਦੋਂ ਇਹ ਸੀਰੀਅਸਲੀ ਲੈਣਗੇ ਔਰ ਮੋਰਓਵਰ ਮੈਨਾਂ ਨੂੰ ਸਮਝਾਉਣਾ ਕਿ ਲੋਕਾਂ ਨੂੰ ਅੱਛਾ ਲੱਗੇਗਾ ਤੁਹਾਡਾ ਬਿਜ਼ਨਸ ਪ੍ਰਮੋਟ ਹੋਏਗਾ ਲੋਕੀ ਤੁਹਾਡੇ ਬਾਰੇ ਅੱਛੇ ਰਿਮਾਰਕਸ ਦੇਣਗੇ ਨਹੀਂ ਤਾਂ ਲੋਕੀ ਕਹਿਣਗੇ ਯਾਰ ਔਰ ਇਹਨਾਂ ਨੇ ਕੰਮ ਕਰਕੇ ਸਾਡੇ ਕੰਟਰੀ ਨੂੰ ਸਾਡੇ ਸਟੇਟ ਨੂੰ ਵੀ ਗੱਲਾਂ ਸੁਣਨੀਆਂ ਪੈਂਦੀਆਂ ਮੈਂ ਇਹ ਚੀਜ਼ਾਂ ਇਨਸ਼ੋਰ ਕਰਕੇ ਹਟੂੰਗਾ ਇਹ ਠੀਕ ਆ ਤਾਂ ਮੈਂ ਵੀ ਠੀਕ ਹਾਂ ਫਿਰ ਸਰ ਇੱਕ ਗੱਲ ਹੋਰ ਦੱਸਿਓ ਵੀ ਜੇ ਜਿਹੜੇ ਨਹੀਂ ਇਨਸ਼ੋਰਡ ਕਰਦੇ ਜਾਂ ਲਾਇਸੈਂਸ ਨਹੀਂ ਬਾਹਰ ਲਾਂਦੇ ਫਿਰ ਆਪਾਂ ਕੀ ਕਾਰਵਾਈ ਪਾਣੀ ਅਗਲੀਾਂ ਤੇ ਦੇਖੋ ਹਰ ਬੰਦੇ ਨੂੰ ਪਹਿਲਾਂ ਹੰਦਾ ਅਵੇਅਰ ਕਰ ਦਈਏ ਅੱਜ ਸਾਡੀ ਅਪਰੋਚ ਸੀ ਬਾਈਲੈਟਰਲੀ ਅਵੇਅਰ ਕਰੀਏ ਇਹਨਾਂ ਨੂੰ ਵੀ ਅਵੇਅਰ ਕਰਦੀਏ ਕਸਟਮਰ ਨੂੰ ਜਿਹੜਾ ਖਾਂਦੇ ਇਹਨਾਂ ਦੇ ਰੇੜੀਆਂ ਤਿਆਕ ਕੇ ਉਹ ਵੀ ਅਵੇਅਰ ਹੋ ਜਾਣ ਉਹ ਇਹਨਾਂ ਨੂੰ ਪੁਆਇੰਟ ਆਊਟ ਕਰਨ ਇਹ ਤੋਂ ਅਗਲਾ ਸਟੈਪ ਤਾਂ ਫਿਰ ਐਨਫੋਰਸਮੈਂਟ ਦਾ ਆ ਜਿਹੜਾ ਅਸੀਂ ਸਾਡੇ ਕੋਲ ਰਾਈਟ ਹੈ ਔਰ ਉਹ ਪਾਵਰ ਨੂੰ ਇਸਤੇਮਾਲ ਕਰਦੇ ਇਹਨਾਂ ਦੀ ਹਰ ਚੀਜ਼ ਦੀ ਸੈਂਪਲਿੰਗ ਕਰਾਂਗੇ ਕੋਈ ਸਿਫਾਰਿਸ਼ ਕੋਈ ਕਿਸੇ ਤਰ੍ਹਾਂ ਦਾ ਆਬਲੀਗੇਸ਼ਨ ਨਹੀਂ ਹੋਣੀ ਫਿਰ ਅਸੀਂ ਜਿਹੜਾ ਜਿੱਥੋਂ ਤਾਂ ਸਫਾਈ ਜਿਨ੍ਹਾਂ ਦੀ ਨਹੀਂ ਹੈਗੀ ਅੱਜ ਕਹਿ ਚੱਲੇ ਆ ਹਾਈਜਨ ਦਾ ਖਿਆਲ ਨਹੀਂ ਇਹਨਾਂ ਨੇ ਲੋਕਾਂ ਨੇ ਜਿੱਥੇ ਜਿੱਥੇ ਰੱਖਿਆ ਨੇਲ ਨਹੀਂ ਕੱਟੇ ਹੋਏ ਜਿਹੜਾ ਜਿਹੜਾ ਵੀ ਅਸੀਂ ਇਹਨਾਂ ਨੂੰ ਅਕਲ ਦੇ ਚੱਲੇ ਆ ਨਹੀਂ ਫੋਲੋ ਕਰਨਗੇ ਤਾਂ ਇਹਨਾਂ ਨੂੰ ਅਨ ਹਾਈਜਨ ਦਾ ਚਲਾਨ ਕੱਟ ਕੇ ਜਾਵਾਂਗੇ ਉਹ ਇਮੀਡੀਏਟਲੀ ਸਾਡੇ ਵੱਲੋਂ ਸੈਂਕਸ਼ਨ ਜਾਰੀ ਹੋ ਜਾਣੀ ਆ ਤਾਂ ਏਡੀਸੀ ਸਾਹਿਬ ਦੇ ਕੋਰਟ ਕੰਪਲੇਨ ਕੇਸ ਲੱਗ ਜਾਣਾ ਫਿਰ ਉੱਥੇ ਭੁਗਤਣ ਕੇਸ ਉਹ ਫਿਰ ਪਟੇ ਤੇ ਚੜ ਜਾਣਾ ਇਹਨਾਂ ਨੇ